ਤੁਸੀਂ ਦੇਖ ਰਹੇ ਹੋ PRIME PUNJAB NEWS ਤੇ ਇਸ ਵੇਲੇ ਦੀ ਵੱਡੀ ਖਬਰ ਮਲੋਟ ਤੋਂ ਸਾਹਮਣੇ ਆ ਰਹੀ ਹੈ। ਮਲੋਟ ਵਿੱਚ ਪਹੁੰਚੇ ਭਾਜਪਾ ਦੇ ਸੀਨੀਅਰ ਲੀਡਰ ਹਰਜੀਤ ਗਰੇਵਾਲ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਹੰਗਾਮਾ ਹੋਇਆ ਹੈ ਤੇ ਹੰਗਾਮਾ ਓਨਾ ਵੱਧ ਗਿਆ, ਇੰਨਾ ਵੱਧ ਗਿਆ ਕਿ ਹੰਗਾਮੇ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਤਸਵੀਰਾਂ ਦੇ ਵਿੱਚ ਹਰਜੀਤ ਗਰੇਵਾਲ ਨੂੰ ਇੱਕ ਹਿੰਦੂ ਤਖਤ ਦੇ ਆਗੂ ਵੱਲੋਂ ਕੁਝ ਸਵਾਲ ਕੀਤੇ ਗਏ, ਜਿਸ ਤੋਂ ਬਾਅਦ ਦੋਵੇਂ ਮਿਹਣੋ ਮਿਹਣੀ ਹੋ ਗਏ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹਿੰਦੂ ਤਖਤ ਦਾ ਇੱਕ ਆਗੂ ਪ੍ਰਵੀਨ ਮਦਾਨ ਦੱਸਿਆ ਜਾ ਰਿਹਾ ਮਲੋਟ ਦਾ ਨਿਵਾਸੀ ਹੈ ਤੇ ਅੱਜ ਹਰਜੀਤ ਗਰੇਵਾਲ ਵੀ ਮਲੋਟ ਵਿੱਚ ਆਏ ਹੋਏ ਸੀ ਤੇ ਪ੍ਰੈਸ ਕਾਨਫਰੰਸ ਦੇ ਖਤਮ ਹੁੰਦਿਆਂ ਹੀ ਹਿੰਦੂ ਤਖਤ ਦਾ ਆਗੂ ਹਰਜੀਤ ਗਰੇਵਾਲ ਦੇ ਕੋਲ ਆ ਖੜਿਆ ਤੇ ਉਸ ਨੂੰ ਸਵਾਲ ਕਰਨ ਲੱਗਾ, ਜਿਸ ਤੋਂ ਬਾਅਦ ਦੋਵਾਂ ਦੇ ਵਿੱਚ ਤਲਖੀ ਵੱਧ ਗਈ ਤੇ ਤਲਖੀ ਵੱਧ ਤੋਂ ਬਾਅਦ ਆਪਸ ਵਿੱਚ ਤੂੰ ਤੂੰ ਮੈਂ ਮੈਂ ਤੱਕ ਗੱਲ ਪਹੁੰਚ ਗਈ ਤੇ ਇਸ ਤੋਂ ਬਾਅਦ ਹਰਜੀਤ ਗਰੇਵਾਲ ਨੇ ਭਾਜਪਾ ਆਗੂਆਂ ਨੂੰ ਪੁੱਛਿਆ ਕਿ ਇਸ ਆਦਮੀ ਨੂੰ ਇੱਥੇ ਬੁਲਾਇਆ ਕਿਹਨੇ ਹੈ, ਤਾਂ ਮੌਜੂਦਾ ਪ੍ਰਧਾਨ ਵੱਲੋਂ ਸਾਬਕਾ ਭਾਜਪਾ ਦੇ ਮੌਜੂਦਾ ਜ਼ਿਲ੍ਹਾ ਪ੍ਰਧਾਨ ਵੱਲੋਂ ਸਾਬਕਾ ਪ੍ਰਧਾਨ ਦਾ ਨਾਂ ਲਿਆ ਗਿਆ ਕਿ ਇਸ ਵਿਅਕਤੀ ਨੂੰ ਉਹਨਾਂ ਨੇ ਸੱਦਿਆ ਤੇ ਜਿਸ ਤੋਂ ਬਾਅਦ ਹਰਜੀਤ ਗਰੇਵਾਲ ਨੇ ਉਸ ਭਾਜਪਾ ਆਗੂ ਨੂੰ ਵੀ ਤਾੜਨਾ ਕੀਤੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਦੂਜੇ ਨਾਲ ਤੂੰ ਤੂੰ ਮੈਂ ਮੈਂ ਹੁੰਦੇ ਹੋਏ ਪ੍ਰਵੀਨ ਮਦਾਨ ਹਰਜੀਤ ਗਰੇਵਾਲ ਤੇ ਉਹਨਾਂ ਦੇ ਨਾਲ ਤਲਖੀ ਦੇ ਵਿੱਚ ਗੱਲ ਕਰਦੇ ਦਿਖਾਈ ਦੇ ਰਹੇ ਹੋ। ਪੁਲਿਸ ਮੁਲਾਜ਼ਮ ਪ੍ਰਵੀਨ ਮਦਾਨ, ਜੋ ਕਿ ਹਿੰਦੂ ਤਖਤ ਦਾ ਆਗੂ ਦੱਸਦਾ ਹੈ, ਉਹਨੂੰ ਬਾਹਰ ਲਿਜਾਇਆ ਗਿਆ ਤੇ ਬਾਹਰ ਲਿਜਾਣ ਤੋਂ ਬਾਅਦ ਹਿੰਦੂ ਤਖਤ ਦੇ ਆਗੂ ਵੱਲੋਂ ਹਰਜੀਤ ਗਰੇਵਾਲ ਨੂੰ ਕਾਫੀ ਤਿੱਖੇ ਸਵਾਲ ਕੀਤੇ ਗਏ, ਜਿਸ ਤੋਂ ਬਾਅਦ ਭੜਕ ਗਏ ਹਰਜੀਤ ਗਰੇਵਾਲ ਤੇ ਭਾਜਪਾ ਆਗੂਆਂ ਨੂੰ ਪੁੱਛਿਆ ਗਿਆ ਕਿ ਇਸ ਵਿਅਕਤੀ ਨੂੰ ਇੱਥੇ ਸੱਦਿਆ ਕਿਹਨੇ ਹੈ, ਤਾਂ ਮੌਜੂਦਾ ਪ੍ਰਧਾਨ ਵੱਲੋਂ ਸਾਬਕਾ ਪ੍ਰਧਾਨ ਦਾ ਨਾਂ ਲੈ ਕੇ ਆਖਿਆ ਗਿਆ ਕਿ ਇਹ ਇਹਨਾਂ ਵੱਲੋਂ ਉਸ ਆਦਮੀ ਨੂੰ ਬੁਲਾਇਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਭਾਜਪਾ ਆਗੂ ਉਸ ਆਗੂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਪ੍ਰਵੀਨ ਮਦਾਨ ਨੂੰ ਤੇ ਪ੍ਰਵੀਨ ਮਦਾਨ ਗੁੱਸੇ ਵਿੱਚ ਆ ਕੇ ਭਾਜਪਾ ਆਗੂ ਹਰਜੀਤ ਗਰੇਵਾਲ ਤੇ ਕਾਫੀ ਗੰਭੀਰ ਇਲਜ਼ਾਮ ਲਾਉਂਦੇ ਨੇ, ਜਿਸ ਤੋਂ ਬਾਅਦ ਮਾਮਲਾ ਵਿਗੜ ਜਾਂਦਾ ਤੇ ਉਸ ਤੋਂ ਬਾਅਦ ਹਰਜੀਤ ਗਰੇਵਾਲ ਨੇ ਭਾਜਪਾ ਆਗੂਆਂ ਨੂੰ ਵੀ ਤਾੜਨਾ ਕੀਤੀ ਕਿ ਅਜਿਹੇ ਅਨਸਰਾਂ ਨੂੰ ਪਾਰਟੀ ਤੋਂ ਦੂਰ ਰੱਖਿਆ ਜਾਵੇ, ਜਿਸ ਤੋਂ ਬਾਅਦ ਹਰਜੀਤ ਗਰੇਵਾਲ ਦੇ ਜਾਣ ਤੋਂ ਬਾਅਦ ਸਾਬਕਾ ਪ੍ਰਧਾਨ ਰਕੇਸ਼ ਢੀਂਗੜਾ ਦੇ ਨਾਲ ਮੌਜੂਦਾ ਪ੍ਰਧਾਨ ਸਤੀਸ਼ ਅਸੀਜਾ ਉਲਝਦੇ ਦਿਖਾਈ ਦਿੱਤੇ, ਆਪਸੀ ਮਿਹਣੋ ਮਿਹਣੀ ਹੋ ਗਏ ਅਤੇ ਇੱਕ ਦੂਜੇ ਨੂੰ ਪਾਰਟੀ ਦੇ ਨੁਕਸਾਨ ਬਾਰੇ ਜ਼ਿੰਮੇਵਾਰ ਠਹਿਰਾਉਣ ਲੱਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਲੋਟ ਦੀਆਂ ਇਹ ਤਸਵੀਰਾਂ ਨੇ ਹਰਜੀਤ ਗਰੇਵਾਲ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ, ਜਿੱਥੇ ਹਿੰਦੂ ਤਖਤ ਦੇ ਆਗੂ ਵੱਲੋਂ ਹਰਜੀਤ ਗਰੇਵਾਲ ਨੂੰ ਕਾਫੀ ਤਿੱਖੇ ਸਵਾਲ ਕੀਤੇ ਗਏ, ਉਲਝਿਆ ਗਿਆ ਅਤੇ ਕਾਫੀ ਹੱਥਾਪਾਈ ਹੈਗੀ। ਪੁਲਿਸ ਮੁਲਾਜ਼ਮਾਂ ਵੱਲੋਂ ਉਸ ਹਿੰਦੂ ਤਖਤ ਦੇ ਆਗੂ ਨੂੰ ਬਾਹਰ ਲਿਜਾਇਆ ਗਿਆ, ਜਿਸ ਤੋਂ ਬਾਅਦ ਭਾਜਪਾ ਆਗੂ ਆਪਸ ਵਿੱਚ ਹੀ ਭਿੜ ਗਏ। ਮੌਜੂਦਾ ਜ਼ਿਲ੍ਹਾ ਪ੍ਰਧਾਨ ਭਾਜਪਾ ਦੇ ਸਤੀਸ਼ ਅਸੀਜਾ ਨੇ ਸਾਬਕਾ ਪ੍ਰਧਾਨ ਰਕੇਸ਼ ਢੀਂਗੜਾ ਤੇ ਕਾਫੀ ਗੰਭੀਰ ਇਲਜ਼ਾਮ ਲਾਏ ਤੇ ਇਹ ਆਗੂ ਦੋਵੇਂ ਇੱਕ ਦੂਜੇ ਦੀਆਂ ਪੋਲਾਂ ਖੋਲ੍ਹਣ ਲੱਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿਸ ਤਰੀਕੇ ਦੇ ਨਾਲ ਮਿਹਣੋ ਮਿਹਣੀ ਹੋ ਰਿਹਾ ਹੈ।
ਕੁਛ ਨਹੀਂ ਬੋਲਣਾ, ਮੇਰੀ ਗੱਲ ਖਤਮ ਹੋ ਚੁੱਕੀ ਹੈ।
ਨਹੀਂ, ਖਤਮ ਨਹੀਂ ਨਾ।
ਨਾ, ਖਤਮ, ਖਤਮ ਹੈ ਜੀ, ਮੈਂ ਕੁਛ ਨਹੀਂ ਦੱਸਣਾ। ਨਹੀਂ ਦੱਸਣਾ। ਮੈਂ ਜ਼ਰੂਰੀ ਹੈ ਮੈਂ ਜਿਹੜੀ ਚੀਜ਼
ਨਹੀਂ, ਮੈਂ ਤੁਹਾਨੂੰ ਨਾ ਦੱਸੋ, ਪਰ ਮੈਂ ਪੁੱਛ ਰਿਹਾ ਤੁਹਾਨੂੰ, ਮੀਡੀਆ ਦੇ ਸਾਹਮਣੇ ਪੁੱਛ ਰਿਹਾ ਵੀ ਤੁਹਾਡੀ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਆਡੀਓ ਮੈਂ ਕਿਉਂ ਨਾ ਗੱਲ ਕਰੀਏ?
ਗੱਲ ਨਾ ਕਰੋ ਯਾਰ। ਇਸ ਕਪੈਸਿਟੀ 'ਚ ਪੁੱਛਦੇ ਹੋ, ਕੌਣ ਹੋ ਤੁਸੀਂ?
ਕੌਣ ਜੀ?
ਮੈਂ ਤਾਂ ਜਾਣਦਾ ਨਹੀਂ।
ਮੈਂ ਹਿੰਦੂ ਤਖਤ ਦਾ ਮੈਂਬਰ ਹਾਂ ਤੇ ਤੁਸੀਂ ਸਾਡੇ ਬੰਦੇ ਨੂੰ ਗਾਲਾਂ ਕੱਢੀ ਜਾਂਦੇ ਪੰਜਾਬੀ ਦੇ ਵਿੱਚ। ਆਹ ਆਡੀਓ ਪਈ ਮੇਰੇ ਕੋਲ।
ਕਿਹੜੇ ਨੂੰ ਕੱਢੀਆਂ?
ਜਗਦੀਸ਼ ਸ਼ਰਮਾ ਜੀ।
ਕਿਹੜੇ ਜਗਦੀਸ਼ ਸ਼ਰਮਾ ਨੂੰ?
ਤੁਹਾਨੂੰ ਉੱਥੇ ਪਟਿਆਲੇ ਤੋਂ ਫੋਨ ਲਾਇਆ ਗਿਆ ਤੁਹਾਨੂੰ, ਕਾਲੀ ਮਾਤਾ ਮੰਦਰ ਤਖਤ ਵੱਲੋਂ। ਤੁਸੀਂ ਉਹਨਾਂ ਨੂੰ ਸਿੱਧਾ ਕਿਹਾ ਕਰ ਲਓ ਮੇਰਾ
ਗੱਲ ਹੋ ਗਈ, ਗੱਲ ਖਤਮ ਹੋ ਗਈ ਮੇਰੀ ਉਹਦੇ ਨਾਲ।
ਤੁਹਾਡੇ ਲਈ ਚੰਗੇ ਲੱਗਦੇ? ਤੁਸੀਂ ਇੱਕ ਆਮ ਇਨਸਾਨ ਨੂੰ ਸ਼ਿਵਲਿੰਗ ਦੇ ਬਰਾਬਰ ਕਰਤਾ।
ਅਰੇ ਯਾਰ, ਗੱਲ ਖਤਮ ਹੋ ਗਈ, ਉਹ ਐਵੇਂ ਤੂੰ ਅੱਗੇ ਰੌਲਾ ਪਾਉਣ ਲੱਗ ਗਿਆ।
ਨਹੀਂ, ਰੌਲਾ ਕਿਉਂ ਪਾਉਣ ਲੱਗ ਪਿਆ ਜੀ? ਲੜਨ ਵਾਲੀ ਕਿਹੜੀ ਗੱਲ ਹੈ?
ਕੋਈ ਗੱਲ ਆ?
ਮੈਂ ਤੁਹਾਨੂੰ ਸਵਾਲ ਕਰ ਰਿਹਾ, ਇਹ ਰੋਹ ਵਾਲੀ ਕਿਹੜੀ ਗੱਲ ਹੈ ਜੀ?
ਨਹੀਂ, ਮੈਨੂੰ ਤੁਸੀਂ ਮੈਨੂੰ ਡਰਾਉਣਾ?
ਹਾਂਜੀ। ਮੈਂ ਕਿਉਂ ਡਰਾਵਾਂਗਾ ਜੀ? ਤੁਸੀਂ ਡਰਾ ਰਹੇ ਹੋ ਸਾਨੂੰ। ਨਹੀਂ, ਹਿੰਦੂਆਂ ਨੂੰ ਤੁਸੀਂ ਡਰਾ ਰਹੇ ਹੋ, ਮਤਲਬ ਕਮਾਲ ਹੋ ਗਈ, ਦੱਸ।
ਕਿਹੜਾ ਢੀਂਗਰਾ? ਉਹ ਢੀਂਗਰਾ ਕਿਉਂ ਬੁਲਾਇਆ ਇਹਨੂੰ?
ਮੈਂ ਕਦੋਂ ਬੁਲਾਇਆ?
ਕਿਹਨੇ ਬੁਲਾਇਆ?
ਕੌਣ ਹੈ ਇਹ? ਕੌਣ ਹੈ ਇਹ?
ਇਹਨੂੰ ਬੁਲਾਇਆ ਕਿਹਨੇ ਫਿਰ? ਮੈਂ ਤਾਂ ਨਹੀਂ ਬੁਲਾਇਆ। ਮੈਨੂੰ ਤਾਂ ਪਤਾ ਹੀ ਨਹੀਂ।
ਇਹਨੂੰ ਇੱਥੇ ਅੰਦਰ ਵਾੜਿਆ ਕਿਹਨੇ?
ਮੈਂ ਨਹੀਂ ਬੁਲਾਇਆ। ਤੇਰੇ ਸ਼ਹਿਰ ਦਾ।
ਮੇਰੇ ਸ਼ਹਿਰ ਦਾ ਬੁਲਾਇਆ ਤੇ ਤੂੰ ਇਸਨੇ ਤੂੰ ਲਾਇਆ ਕਰਾਂ ਨੂੰ ਆ ਕੇ।
ਮਲੋਟ ਦਾ ਹੈਗਾ ਜੀ।
ਮਲੋਟ ਦਾ ਬੁਲਾਇਆ।
ਯਾਰ, ਫਿਰ ਕੀ ਹੋਇਆ? ਅਸੀਂ ਯਾਰ ਅੱਜ ਧਰਮ ਦੇ ਵਾਸਤੇ ਬੋਲਾਂਗੇ ਅਸੀਂ ਯਾਰ। ਬੁਲਾਇਆ, ਮੈਂ ਖੁਦ ਆਇਆ ਯਾਰ, ਦੱਸੋ ਕਿਹਨੂੰ ਇਤਰਾਜ਼ ਆ?
ਕੀ ਮਸਲਾ ਕੀ ਹੈ ਪ੍ਰਵੀਨ ਜੀ? ਇੱਕ ਮਿੰਟ। ਕੀ ਮਸਲਾ ਪ੍ਰਵੀਨ ਜੀ?
ਮਸਲਾ
ਪ੍ਰੈਸ ਕਾਨਫਰੰਸ ਦੇ ਵਿੱਚ ਤੁਸੀਂ ਆ ਕੇ ਤੁਸੀਂ ਗਰੇਵਾਲ ਸਾਹਿਬ ਨਾਲ ਬਹਿਸ ਕੀਤੀ ਹੈ, ਕੀ ਮਸਲਾ ਹੈ?
ਨਹੀਂ, ਇਹ ਬਹਿਸ ਨਹੀਂ ਗਾ, ਬਹਿਸ ਦਾ ਵਿਸ਼ਾ ਨਹੀਂ ਸੀਗਾ। ਮੈਂ ਉਹਨਾਂ ਨੂੰ ਸਵਾਲ ਪੁੱਛ ਰਿਹਾ ਸੀ, ਪਰ ਸਵਾਲ ਦੇ ਵਿੱਚ ਕੀ ਆ, ਉਹਨਾਂ ਦੀ ਆਦਤ ਹੈ, ਉਹ ਬੀਪੀ ਐਵੇਂ ਵਧਾ ਕੇ ਭੜਕਣਾ ਸ਼ੁਰੂ ਕਰ ਦਿੰਦੇ ਨੇ। ਪਿੱਛੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਇੱਕ ਰਾਜਪੁਰੇ ਦੇ ਵਿੱਚ ਹੀ। ਰਾਜਪੁਰੇ ਦੇ ਵਿੱਚ ਜਿਵੇਂ ਪੱਤਰਕਾਰ ਭਾਈ ਸਾਹਿਬ ਜਿਵੇਂ ਅੱਜ ਇਕੱਠੇ ਹੋਏ, ਉੱਥੇ ਸਾਰੇ ਇਕੱਠੇ ਹੋਏ ਸੀਗੇ। ਜਦੋਂ ਪ੍ਰੈਸ ਇਕੱਠੀ ਹੋਈ, ਪ੍ਰੈਸ ਨੇ ਇਹਨਾਂ ਨੂੰ ਇੱਕ ਸਵਾਲ ਪੁੱਛਿਆ। ਇਹਨਾਂ ਨੇ ਆਮ ਆਦਮੀ ਪਾਰਟੀ ਦਾ ਕੋਈ ਮਾਜਰਾ ਉੱਥੇ ਐਮਐਲਏ ਹੈ, ਉਹਦੇ ਤੇ ਕਮੈਂਟ ਕਸਣ ਦੇ ਸਬੰਧ ਦੇ ਵਿੱਚ ਸ਼ਿਵਲਿੰਗ ਨੂੰ ਉਹਦੇ ਬਰਾਬਰ, ਇੱਕ ਆਮ ਇਨਸਾਨ ਦੇ ਅੰਗਾਂ ਨੂੰ ਸ਼ਿਵਲਿੰਗ ਦੇ ਬਰਾਬਰ ਕਹਿ ਦਿੱਤਾ ਗਿਆ, ਜਿਹੜੇ ਮੈਂ ਸ਼ਬਦ ਬੋਲ ਵੀ ਨਹੀਂ ਸਕਦਾਗਾ। ਇਹਨਾਂ ਨੇ ਕਿਹਾ ਵੀ ਉਹ ਕੀ ਰੀਸ ਕਰੇਗਾ ਵੀ ਜਿਹੜਾ ਸ਼ਿਵਲਿੰਗ ਦੀ ਹੈ, ਠੀਕ ਹੈ ਨਾ? ਕਹਿਣ ਦਾ ਮਤਲਬ ਕਿ ਇਹ ਹੈ ਵੀ ਉੱਥੇ ਜਿਹੜਾ ਟਾਰਗੇਟ ਕੀਤਾ ਗਿਆ, ਹਿੰਦੂਆਂ ਨੂੰ ਟਾਰਗੇਟ ਕੀਤਾ ਗਿਆ, ਸ਼ਿਵਲਿੰਗ ਨੂੰ ਇੱਕ ਆਮ ਇਨਸਾਨ ਦੇ ਅੰਗਾਂ ਨਾਲ ਮਿਲਾਉਣ ਦੀ ਇਹਨੇ ਕੋਸ਼ਿਸ਼ ਕੀਤੀ, ਜਿਸ ਚੀਜ਼ ਦਾ ਅਸੀਂ ਵਿਰੋਧ ਕਰਦੇ ਹਾਂ।
ਕਿਹੜੇ ਪ੍ਰੋਬਲਮ ਤੂੰ ਲਈ ਜਾਂਦਾ ਕਿ ਮੈਂ ਲਈ ਜਾਂਦਾ? ਅੰਦਰ ਬਾਹਰ ਨੂੰ ਕੀ ਹੈ ਭੈਣ ਚੋਦ, ਮੈਂ ਬਲੈਕਮੇਲਰ ਆ ਯਾਰ? ਮੈਂ ਕੋਈ ਚੋਰ ਆ ਯਾਰ? ਹੈ ਤੂੰ ਹੁਣ ਕਿਹਨੂੰ ਲੈ ਕੇ ਚਲੇ ਗਿਆ? ਕੌਣ ਲੈ ਕੇ ਚਲੇ?
ਕੇਸ਼ਵ ਦੀ ਘਰ ਦੀ ਨਾ ਮਰੀ, ਉਹਦੇ ਜਾਣਾ।
ਆ ਤੇ ਜਾ ਫਿਰ ਲੈ ਕੇ ਹੈਂਡਲ ਤੂੰ ਕਰੀ ਜਾ, ਮੈਂ ਤਾਂ ਕੀ ਜ਼ਿਲ੍ਹਾ ਪ੍ਰਧਾਨ ਮੈਂ ਕਿ ਤੂੰ ਐ? ਐਵੇਂ ਆ ਟੰਗ ਲਾ ਯਾਰ ਤੂੰ।
ਇਹਦਾ ਗੰਦਾ ਨਾ ਵੇ ਭੈਣ।
ਬੇਈਮਾਨ ਬੇਈਮਾਨ ਨਾ ਵੇ, ਬੇਈਮਾਨ ਚੋਰ ਦਾ ਮੈਂ ਲੁੱਟ ਕੇ ਖਾ ਗਿਆ ਮੰਡੀ ਨੂੰ। ਨਹੀਂ, ਬੇਈਮਾਨ ਖਾ ਗਿਆ ਯਾਰ, ਅੱਧੀ ਮੰਡੀ ਦੇ ਪੈਸੇ ਖਾ ਗਿਆ। ਲੋਕ ਮੈਨੂੰ ਪੁੱਛਦੇ ਆ ਕੇ।
ਖੜ ਕੇ ਦੱਸ ਕੀ ਜਾਣਾ।
ਬਸ ਕਰੋ ਯਾਰ, ਸਾਡਾ ਜਲੂਸ ਨਾ ਕੱਢ ਦਿਆ ਜੀ।
ਤੁਹਾਡਾ ਤਾਂ ਫੋਨ ਵੀ ਨਹੀਂ ਆਉਂਦੇ। ਕੋਈ ਨਹੀਂ।
ਚਲੋ।